ਪੁਲਿਸ ਕਮਿਸ਼ਨਰ ਆਈਪੀਐਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਥਾਣਾ ਸਿਵਲ ਲਾਈਨਜ਼ ਦੇ ਅਧੀਨ ਆਉਂਦੀ ਪੁਲਿਸ ਚੌਕੀ ਕੋਰਟ ਕੰਪਲੈਕਸ ਦੀ ਨਵੀਂ ਬਿਲਡਿੰਗ ਦਾ ਕੀਤਾ ਗਿਆ ਉਦਘਾਟਨ। ਇਸ ਮੌਕੇ DCP law and order Shri Alam Vijay Singh ਤੇ ਏਸੀਪੀ ਨੋਰਥ ਸ੍ਰੀ ਰਿਸ਼ਭ ਭੋਲਾ ਅਤੇ ਥਾਣਾ ਸਿਵਲ ਲਾਈਨ ਦੇ ਐਸਐਚਓ ਤੋਂ ਇਲਾਵਾ ਕੰਪਨੀ ਦੇ ਨੁਮਾਇੰਦੇ ਸ਼੍ਰੀ ਰਾਜਨ ਮਹਿਰਾ ਆਦਿ ਹਾਜ਼ਰ ਸਨ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ, ਸਾਰੇ ਅੰਮ੍ਰਿਤਸਰ ਵਾਸੀਆਂ ਨਾਲ, ਕਿ ਸਮਾਰਟ ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀ ਫੈਬਰੀਕੇਟਡ ਪੁਲਿਸ ਪੋਸਟ ਦਾ ਬਿਲਡਿੰਗ ਅੱਜ ਇਨੌਗਰੇਟ ਕੀਤੀ ਹੈ ਆਪਾਂ ਸਾਰਿਆਂ ਨੇ। ਔਰ ਬਾਰ ਐਸੋਸੀਏਸ਼ਨ ਵੀ ਸਾਰੀ ਬੜੇ ਉਹਨਾਂ ਨੂੰ ਅਸੀਂ welcome ਕਰਦੇ ਹਾਂ। ਉਹਨਾਂ ਨੇ ਵੀ ਬੜਾ ਇਹਦੇ 'ਚ ਸਹਿਯੋਗ ਵੀ ਦਿੱਤਾ ਹੈ। ਔਰ ਸਪੈਸ਼ਲੀ ਜਿਹੜੇ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ, ਉਹਨਾਂ ਨੂੰ ਮੈਂ ਤਹਿ ਦਿਲੋਂ ਮੁਬਾਰਕਬਾਦ ਦਿੰਦਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਹੈ। ਕੋਰਟ ਕੰਪਲੈਕਸ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਬਹੁਤ ਲੋਕਾਂ ਦੀ, ਪਬਲਿਕ ਦੀ ਆਵਾਜਾਈ ਹੈ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰਹਿੰਦੀ ਹੈ। ਪਰ ਪੁਲਿਸ ਨੂੰ ਇੱਕ ਪ੍ਰੋਬਲਮ ਆਉਂਦੀ ਸੀ ਇੱਥੇ ਕਿ ਸਾਡੇ ਕੋਲ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਆਫੀਸਰ ਨੂੰ ਡੀਲ ਕਰਨ ਵਾਸਤੇ। ਸੋ ਇਹਦੇ ਬਣਨ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ। ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅੰਸ ਵੀ ਜਿਹੜੀ ਹੈ ਉਹ ਵੀ ਇਨਕਰੀਜ਼ ਕਰੇਗੀ, ਕਿਉਂਕਿ ਉਹ ਇੱਥੇ ਬੈਠਣ ਦਾ ਮਾਹੌਲ ਪਬਲਿਕ ਵਾਸਤੇ, ਵੇਟਿੰਗ ਏਰੀਆ ਤੇ ਹੋਰ ਚੀਜ਼ਾਂ ਔਰ ਸਾਡੇ ਮੁਲਾਜ਼ਮਾਂ ਵਾਸਤੇ ਵੀ ਬਹੁਤ ਅੱਛੀਆਂ ਸਹੂਲਤਾਂ।
ਸਰ, ਮਹਿਲਾ ਪੁਲਿਸ ਕਰਮੀਆਂ ਲਈ ਕੀ ਖਾਸ ਸਹੂਲਤ? ਅਗਰ ਦੇਖਿਆ ਜਾਵੇ ਤਾਂ ਥਾਣਿਆਂ ਚੌਂਕੀਆਂ ਦੇ ਵਿੱਚ ਜਿਹੜੀਆਂ ਮਹਿਲਾ ਪੁਲਿਸ ਕਰਮੀਆਂ ਹੁੰਦੀਆਂ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਲ ਹੀ ਦੇ ਵਿੱਚ ਮਹਿਲਾ ਪੁਲਿਸ ਕਰਮੀਆਂ ਦੀ ਮੀਟਿੰਗ ਵੀ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੀਆਂ ਸਾਰੀਆਂ ਮੁਸ਼ਕਿਲਾਂ ਦੱਸੀਆਂ ਸੀ। ਉਹਨਾਂ ਲਈ ਖਾਸ ਇੱਥੇ ਕੀ ਸਹੂਲਤ?
ਦੇਖੋ, ਅਸੀਂ ਸਭ ਤੋਂ ਇੰਪੋਰਟੈਂਟ ਕੰਮ ਇੰਪੋਰਟੈਂਸ ਦਿੰਦੇ ਹਾਂ ਪੁਲਿਸ ਦੇ ਵੈਲਫੇਅਰ ਨੂੰ ਔਰ ਸਾਡੇ ਜਿਹੜੇ ਮਹਿਲਾ ਕਰਮਚਾਰੀਆਂ ਨੇ, ਇਸੇ ਕਰਕੇ ਮੈਂ ਮੈਡਮ ਪਰਵਿੰਦਰ ਨੂੰ ਕਿਹਾ ਸੀਗਾ, ਉਹਨਾਂ ਨੇ ਮੀਟਿੰਗ ਵੀ ਕੀਤੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ। ਉਹ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇਓਰਟੀ ਦੇ ਰਹੇ ਹਾਂ। ਹੁਣ ਜਿਹੜੇ ਨਵੇਂ toilets we
Toilets and bunk beds we separate AC ਵਾਲੇ।
ਮਤਲਬ ਉਹ ਮਿਲ ਰਹੇ ਨੇ, ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਟਾਈਮ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਜਿਹਦੀ ਪਾਲਿਸੀ ਹੈ, ਅਸੀਂ ਵੈਲਫੇਅਰ ਨੂੰ, ਫੋਰਸ ਦੇ ਨੂੰ ਪ੍ਰਾਇਓਰਟੀ ਦਿੰਦੇ ਹਾਂ ਔਰ ਵੈਲਫੇਅਰ ਦੇ ਵਿੱਚ ਵਿਮਨ EMPLOYEES ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਣ ਦਿੱਤਾ ਜਾਵੇ।
ਸਰ, ਇਹ ਸਮਾਰਟ ਸਿਟੀ ਦੇ ਅਧੀਨ ਆ ਰਹੀਆਂ, ਹੋਰ ਵੀ ਕੋਈ ਪੁਲਿਸ ਥਾਣੇ ਸਮਾਰਟ ਸਿਟੀ ਦੇ ਅਧੀਨ ਬਣ ਰਹੇ ਅੰਮ੍ਰਿਤਸਰ ਦੇ ਵਿੱਚ?
ਹੁਣੇ ਇਹਨਾਂ ਨਾਲ ਗੱਲ ਹੋਈ ਹੈ ਜੀ, ਕੱਲ੍ਹ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆ, ਅਸੀਂ ਜ਼ਰੂਰ ਇਹਨਾਂ ਦੀ ਹੈਲਪ ਲਵਾਂਗੇ, ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਤੇ ਅਸੀਂ ਚਾਹਾਂਗੇ ਕਿ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ, ਉਹਨਾਂ 'ਚ ਸਾਨੂੰ ਹੋਰ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ, ਜਿਵੇਂ ਫਰਨੀਚਰ ਹੈ, ਹੋਰ ਚੀਜ਼ਾਂ ਹੈ, ਤਾਂ ਪ੍ਰੀ ਫੈਬਰੀਕੇਟਡ ਸਟਰਕਚਰਸ ਨੂੰ ਇਨਕਰੇਜ ਕਰ ਰਹੇ ਆ। ਸਾਡਾ ਮੋਹਕਮਪੁਰਾ ਥਾਣਾ ਵੀ ਅੰਡਰ ਕੰਸਟਰਕਸ਼ਨ ਹੈਗਾ।
ਉਹ 40 ਖੂਹੀ ਦੇ ਕੋਲ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੱਲ੍ਹ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕੁਐਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਕਰਾਂਗੇ।
ਇਸ ਤਰ੍ਹਾਂ ਦੇ ਥਾਣਿਆਂ ਚੌਂਕੀਆਂ ਬਣਨ ਦੇ ਨਾਲ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਆਏਗਾ?
ਹਾਂ, ਬਿਲਕੁਲ ਬਿਲਕੁਲ। ਦੇਖੋ, ਪਤਾ ਕੀ ਹੈ, ਜਿੱਥੇ ਤੁਸੀਂ ਰਹਿ ਰਹੇ ਹੋ ਉਹ ਐਨਵਾਇਰਮੈਂਟ ਤੁਹਾਡੀ ਐਫੀਸ਼ੀਐਂਸੀ ਵਧਾਉਂਦਾ ਹੈ। ਤੇ ਨੈਚੁਰਲੀ ਜਦੋਂ ਅੱਛੀ ਜਗ੍ਹਾ ਬੈਠਦੇ ਹੋ, ਸਾਫ਼ ਸੁਥਰੀ ਜਗ੍ਹਾ ਬੈਠਦੇ ਹੋ, ਤੁਹਾਡਾ ਵੈਸੇ ਵੀ ਇੱਕ ਜਿਹੜੀ ਕਿਸੇ ਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਹੈ, ਐਫੀਸ਼ੀਐਂਸੀ, ਉਹ ਇਨਹਾਂਸ ਹੁੰਦੀ।